ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਯੂਪੀਐਸ ਸਕੀਮ ਅਤੇ ਪੁਰਾਣੀ ਪੈਨਸ਼ਨ ਸਕੀਮ ਵਿੱਚ ਅੰਤਰ ਦੱਸਾਂਗੇ ਜੀ, ਕਿੰਨਾ ਅੰਤਰ ਹੈ। ਜੋ ਯੂਪੀਐਸ ਸਕੀਮ ਆ, ਐਨਪੀ ਐਨਪੀਐਸ ਸਕੀਮ ਦੀ ਤਰ੍ਹਾਂ ਹੀ ਹੈ। ਜਿਸ ਤਰ੍ਹਾਂ ਜਿਹੜੇ ਮੁਲਾਜ਼ਮ ਨੂੰ ਪੁਰਾਣੀ ਪੈਨਸ਼ਨ ਸਕੀਮ ਮਿਲਦੀ ਆ, ਉਹਨਾਂ ਦਾ ਜੀਪੀਐਫ ਕੱਟਿਆ ਜਾਂਦਾ, ਉਸ ਨੂੰ ਸੱਤ ਪਰਸੈਂਟ ਇੰਟਰਸਟ ਮਿਲਦਾ ਹੈ। ਪਰ ਜੋ ਯੂਪੀਐਸ ਸਕੀਮ ਆ, ਇਸ ਦੇ ਵਿੱਚ ਮੁਲਾਜ਼ਮ ਦਾ ਦਸ ਪਰਸੈਂਟ ਸੀਪੀਐਫ ਕੱਟਿਆ ਜਾਂਦਾ ਹੈ, ਉਸ ਦਾ ਕੋਈ ਪਾਰਾ ਤਾਰਾ ਨਹੀਂ ਹੈ, ਮਿਲੇਗਾ ਜਾਂ ਨਹੀਂ ਮਿਲੇਗਾ ਰਿਟਾਇਰਮੈਂਟ ਤੋਂ ਬਾਅਦ ਜੀ। ਦੂਜੇ ਪਾਸੇ ਜੋ ਪੁਰਾਣੀ ਪੈਨਸ਼ਨ ਸਕੀਮ ਵਾਲੇ ਮੁਲਾਜ਼ਮ ਆ, ਪੁਰਾਣੇ ਮੁਲਾਜ਼ਮ ਆ, ਉਹਨਾਂ ਨੂੰ ਗ੍ਰੈਜੂਟੀ ਆ ਲਗਭਗ ਪੱਚੀ ਲੱਖ ਮਿਲਦੀ ਆ, ਪਰ ਜੋ ਯੂਪੀਐਸ ਸਕੀਮ ਵਿੱਚ ਜੋ ਗ੍ਰੈਜੂਟੀ ਆ, ਬਹੁਤ ਹੀ ਘੱਟ ਦਿੱਤੀ ਜਾਵੇਗੀ। ਇਸ ਤਰ੍ਹਾਂ ਹੀ ਜੋ ਯੂਪੀਐਸ ਸਕੀਮ ਹੈ, ਇਸ ਦੇ ਵਿੱਚ ਜੋ ਕਰਮਚਾਰੀ ਪੱਚੀ ਸਾਲ ਪੂਰੀ ਸਰਵਿਸ ਕਰਦਾ, ਉਸ ਨੂੰ ਪੈਨਸ਼ਨ ਲੱਗੇਗੀ ਪੰਜਾਹ ਪਰਸੈਂਟ ਜੋ ਬੇਸਿਕ ਪੇ ਪੈਨਸ਼ਨ ਦੇ ਉੱਪਰ ਪੰਜਾਹ ਪਰਸੈਂਟ ਬਾਕੀ ਡੀਏ ਮਿਲੇਗਾ। ਪਰ ਜੀ ਜੋ ਪੁਰਾਣੀ ਪੈਨਸ਼ਨ ਵਾਲੇ ਮੁਲਾਜ਼ਮ ਆ, ਉਹਨਾਂ ਦਾ ਜੀਪੀਐਫ ਕੱਟਿਆ ਜਾਂਦਾ ਹੈ, ਉਸ ਉੱਪਰ ਸਰਕਾਰ ਸੱਤ ਪਰਸੈਂਟ ਇੰਟਰਸਟ ਵੀ ਦਿੰਦੀ ਆ। ਪਰ ਜੋ ਯੂਪੀਐਸ ਸਕੀਮ ਹੈ, ਜੋ ਦਸ ਪਰਸੈਂਟ ਸੀਪੀਐਫ ਕੱਟਿਆ ਜਾਵੇਗਾ, ਉਹਦਾ ਕੋਈ ਮਿਲਣਾ ਹੈ ਨਹੀਂ, ਕੋਈ ਰਾਹ ਪੱਧਰਾ ਨਹੀਂ ਕੀਤਾ ਸਰਕਾਰ ਨੇ। ਇਹਦਾ ਆਉਣ ਵਾਲਾ ਜਨ ਸਮਾਂ ਹੀ ਦੱਸੇਗਾ। ਬਾਕੀ ਜੋ ਪੁਰਾਣੀ ਪੈਨਸ਼ਨ ਸਕੀਮ ਆ, ਜੋ ਮੁਲਾਜ਼ਮ ਹਨ ਉਹ ਰਿਟਾਇਰਮੈਂਟ ਪਹਿਲਾਂ ਲੈ ਸਕਦੇ ਹਨ, ਉਹਨਾਂ ਨੂੰ ਪੂਰੀ ਪੈਨਸ਼ਨ ਮਿਲੇਗੀ। ਪਰ ਯੂਪੀਐਸ ਸਕੀਮ ਦੇ ਵਿੱਚ ਜੇਕਰ ਅਠਵੰਜਾ ਸਾਲ ਤੋਂ ਪਹਿਲਾਂ ਮੁਲਾਜ਼ਮ ਰਿਟਾਇਰਮੈਂਟ ਲੈਂਦਾ ਹੈ ਆਪਣੀ ਇੱਛਾ ਦੇ ਮੁਤਾਬਕ, ਤਾਂ ਜਦੋਂ ਤੱਕ ਉਹਦਾ ਅਠਵੰਜਾ ਸਾਲ ਪੂਰੇ ਨਹੀਂ ਹੁੰਦੇ, ਉਸ ਉਸ ਸਮੇਂ ਤੱਕ ਉਸਨੂੰ ਪੈਨਸ਼ਨ ਨਹੀਂ ਲੱਗੇਗੀ। ਤੇ ਇਸ ਤਰ੍ਹਾਂ ਯੂਪੀਐਸ ਸਕੀਮ ਦੇ ਵਿੱਚ ਲਗਭਗ ਦਸ ਸਾਲ ਸਰਵਿਸ ਹੋਣੀ ਜ਼ਰੂਰੀ ਆ, ਤਾਂ ਉਸ ਨੂੰ ਦਸ ਹਜ਼ਾਰ ਪੈਨਸ਼ਨ ਤੇ ਉਸ ਉੱਪਰ ਡੀਏ ਮਿਲੇਗਾ। ਪਰ ਦੂਜੇ ਪਾਸੇ ਆਪਾਂ ਪੰਜਾਬ ਸਰਕਾਰ ਦੀ ਜਾਂ ਲਾਰੇ ਵਾਲੀ ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਵਿੱਚ ਆਪ ਬਹਿੰਦਾ ਤੇ ਆਪ ਮੰਨਦਾ ਵੀ ਪੇ ਕਮਿਸ਼ਨ ਦਾ ਏਰੀਆ ਤੁਹਾਡਾ ਜਾਇਜ਼ ਆ, ਡੀਏ ਕਿਸ ਤਰ੍ਹਾਂ ਬਕਾਇਆ ਜਾਇਜ਼ ਆ। ਕੇਂਦਰ ਸਰਕਾਰ ਡੀਏ ਪੰਜਾਹ ਪਰਸੈਂਟ ਔਰ ਪੰਜਾਬ ਦੇ ਮੁਲਾਜ਼ਮ ਡੀਏ ਅਠੱਤੀ ਪਰਸੈਂਟ ਆ, ਜੋ ਬਾਰਾਂ ਪਰਸੈਂਟ ਦਾ ਵਾਧਾ ਇਹ ਵੀ ਜਾਇਜ਼ ਹੈ। ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਸੰਬੰਧੀ ਵੀ ਇਹ ਵੀ ਜਾਇਜ਼ ਆ। ਮੰਨਦਾ ਆਪ ਆ ਤੇ ਕਹਿੰਦਾ ਮੈਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਹੋਊਗਾ ਚੰਡੀਗੜ੍ਹ ਦੇ ਵਿੱਚ। ਪਰ ਦੁਬਾਰਾ ਮੀਟਿੰਗ ਹੁਣ ਜੋ ਬਾਈ ਅਗਸਤ ਜੋ ਅੱਗੇ ਕਰ ਦਿੱਤੀ ਆ, ਬਾਰਾਂ ਸਤੰਬਰ ਨੂੰ ਉਹ ਵੀ ਸਬ ਕਮੇਟੀ ਨਾਲ ਹੋਣੀ ਆ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਵਿੱਚ ਆਪ ਬੈਠਣਾ ਸੀ, ਪਰ ਹੁਣ ਜੋ ਮੀਟਿੰਗ ਆ ਉਹ ਸਬ ਕਮੇਟੀ ਨਾਲ ਜੀ ਚੰਡੀਗੜ੍ਹ ਹੋਏਗੀ ਪੰਜਾਬ ਭਵਨ ਦੇ ਵਿੱਚ ਬਾਰਾਂ ਸਤੰਬਰ ਨੂੰ। ਪਰ ਇਸ ਤਰ੍ਹਾਂ ਜੋ ਮੁਲਾਜ਼ਮ ਵਿਰੋਧ ਕਰ ਰਹੇ ਹਨ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਦੇ ਆਗੂ ਜੌਨੀ ਸਿੰਗਲਾ ਨੇ ਕਿਹਾ ਕਿ ਵਾਰ-ਵਾਰ ਮੀਟਿੰਗਾਂ ਦੇ ਕੇ ਵਾਰ-ਵਾਰ ਮੀਟਿੰਗਾਂ ਤੋਂ ਭੱਜਣਾ, ਇਸ ਕਰਕੇ ਅਸੀਂ ਇੱਕ ਸਤੰਬਰ ਨੂੰ ਮੁੱਖ ਮੰਤਰੀ ਜੋ ਹਲਕਾ ਧੂਰੀ ਹੈ, ਉਹਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਸਾਹਮਣੇ ਅਸੀਂ ਭੁੱਖ ਹੜਤਾਲ ਕਰਾਂਗੇ। ਦੁਬਾਰਾ ਦੱਸ ਫੇਰ ਦੱਸ ਦਈਏ, ਕੰਪਿਊਟਰ ਅਧਿਆਪਕਾਂ ਦੀ ਮੰਗ ਸੀ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ ਅਤੇ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, ਪਰ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣਾ। ਇਸ ਕਰਕੇ ਜੋ ਕੰਪਿਊਟਰ ਅਧਿਆਪਕਾਂ ਦੇ ਆਗੂ ਜੌਨੀ ਸਿੰਗਲਾ ਨੇ ਕਿਹਾ ਕਿ ਅਸੀਂ ਇੱਕ ਸਤੰਬਰ ਨੂੰ ਜੋ ਧੂਰੀ ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਦੇ ਸਾਹਮਣੇ ਅਸੀਂ ਭੁੱਖ ਹੜਤਾਲ ਸ਼ੁਰੂ ਕਰਾਂਗੇ ਜੀ। ਦੂਜੇ ਪਾਸੇ ਜੋ ਪੀਐਸਪੀਸੀਐਲ ਦੇ ਮੁਲਾਜ਼ਮਾਂ, ਜੋ ਉਹਨਾਂ ਦਾ ਜੁਆਇੰਟ ਫੋਰਮ ਬਣਿਆ ਹੈ, ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਆਗੂਆਂ ਦੀ ਮੀਟਿੰਗ ਬਿਜਲੀ ਮੰਤਰੀ ਹਰਭਜਨ ਸਿੰਘ ਈਟੂ ਨਾਲ ਹੋਈ ਸੀ, ਜਿਸ ਦੇ ਵਿੱਚ ਉਹ ਮੰਗਾਂ ਸਾਨੂੰ ਮੰਨੀਆਂ ਗਈਆਂ ਸਨ, ਸਹਿਮਤੀ ਬਣੀ ਸੀ, ਪਰ ਅਜੇ ਤੱਕ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ। ਤਾਂ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਪੀਸੀਐਲ ਦੇ ਮੁਲਾਜ਼ਮਾਂ ਵੱਲੋਂ ਆਉਣ ਵਾਲੀ ਇੱਕ ਸਤੰਬਰ ਨੂੰ ਜੋ ਬਿਜਲੀ ਮੰਤਰੀ ਹਰਭਜਨ ਸਿੰਘ ਈਟੂ ਦਾ ਹਲਕਾ ਅੰਮ੍ਰਿਤਸਰ ਹੈ, ਉਸ ਦੇ ਉੱਪਰ ਉੱਥੇ ਜਾ ਕੇ ਰੈਲੀ ਕੀਤੀ ਜਾਊਗੀ। ਤੇ ਇਸ ਤਰ੍ਹਾਂ ਹੀ ਹੈ, ਆਪਾਂ ਕਹੀਏ ਜੋ ਪੰਜਾਬ ਦੇ ਮੁਲਾਜ਼ਮਾਂ ਸਾਂਝੇ ਫਰੰਟ ਦੇ ਆਗੂ ਆ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਭਗਵੰਤ ਮਾਨ ਦੇ ਲਾਰੇ ਪੋਲ ਖੋਲ੍ਹਣ ਲਈ ਆਉਣ ਵਾਲੀ ਤਿੰਨ ਸਤੰਬਰ ਨੂੰ ਚੰਡੀਗੜ੍ਹ ਵਿੱਚ ਮਹਾਂ ਰੈਲੀ ਕੀਤੀ ਜਾਵੇਗੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।